ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ। ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹੋਇਆ। ਸਭ ਤੋਂ ਪਹਿਲੇ ਰੁਖ ਕਰ ਲਵਾਂਗੇ ਰੋਪੜ ਜ਼ਿਲ੍ਹੇ ਦਾ, ਜਿੱਥੇ ਅੱਜ ਇੱਕ ਸਮਾਗਮ ਰੱਖਿਆ ਗਿਆ, ਪਰ ਇਸ ਸਮਾਗਮ ਦੇ ਸ਼ੁਰੂਆਤੀ ਦੌਰ ਤੋਂ ਪਹਿਲਾਂ ਹੀ ਕਾਂਗਰਸੀ ਅਤੇ BJP ਦੀ ਆਗੂ ਜਿਹੜੇ ਨੇ ਆਹਮੋ ਸਾਹਮਣੇ ਹੁੰਦੇ ਹੋਏ ਨਜ਼ਰ ਆਏ। ਦਰਅਸਲ ਪੰਜਾਬ ਦੇ ਰੋਪੜ ਜ਼ਿਲ੍ਹੇ ਦੇ ਵਿੱਚ ਇੱਕ ਸਮਾਗਮ ਰੱਖਿਆ ਗਿਆ, ਜਿਸ ਦੇ ਤਹਿਤ ਮੁੱਖ ਮਹਿਮਾਨ ਦੇ ਵਜੋਂ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਜਿਹੜੇ ਨੇ ਮੁੱਖ ਮਹਿਮਾਨ ਦੇ ਵਜੋਂ ਇਸ ਸਮਾਗਮ ਦੇ ਵਿੱਚ ਸ਼ਿਰਕਤ ਕਰਦੇ ਨਜ਼ਰ ਆਉਣੇ ਸੀ। ਪਰ ਇਸ ਸਮਾਗਮ ਦੀ ਸ਼ੁਰੂਆਤ ਤੋਂ ਪਹਿਲਾਂ ਹੀ ਕਾਂਗਰਸ ਦੇ ਯੂਥ ਆਗੂ ਦਲਬੀਰ ਗੋਲਡੀ ਇਸ ਮੌਕੇ ਤੇ ਪਹੁੰਚਦੇ ਨੇ ਅਤੇ ਸੀਐਮ ਸੈਣੀ ਨੂੰ ਪੰਜਾਬ ਬੁਲਾ ਕੇ ਉਹਨਾਂ ਦਾ ਸਨਮਾਨ ਕਰਨ ਵਾਲਿਆਂ ਦੇ ਉੱਤੇ ਜੰਮ ਕੇ ਸ਼ਬਦੀ ਹਮਲੇ ਕਰਦੇ ਨਜ਼ਰ ਆਏ। ਇਸ ਦੌਰਾਨ ਸਮਾਗਮ ਦੇ ਦੌਰਾਨ BJP ਦੇ ਵਰਕਰ ਵੀ ਪਹੁੰਚਦੇ ਨੇ ਤਾਂ ਕਾਂਗਰਸੀ ਤੇ BJP ਦੇ ਆਗੂ ਜਿਹੜੇ ਨੇ ਆਪਸ ਦੇ ਵਿੱਚ ਉਲਝਦੇ ਨਜ਼ਰ ਆਏ। ਇਸ ਮੌਕੇ ਤੇ ਦਲਬੀਰ ਗੋਲਡੀ ਦਾ ਕਹਿਣਾ ਸੀ ਕਿ ਕਿਸਾਨਾਂ ਨੂੰ ਦਿੱਲੀ ਜਾਣ ਦੇ ਲਈ ਰਾਹ ਨਾ ਦੇਣ ਵਾਲੇ ਹਰਿਆਣਾ ਦੇ ਸੀਐਮ ਦਾ ਪੰਜਾਬ ਦੇ ਵਿੱਚ ਉਹਨਾਂ ਨੂੰ ਬੁਲਾ ਕੇ ਸਨਮਾਨ ਕਰਨਾ ਜਿਹੜਾ ਆ ਕਿਤੇ ਨਾ ਕਿਤੇ ਨਿੰਦਣਯੋਗ ਹੈ। ਇਸ ਮੌਕੇ ਤੇ ਉਹਨਾਂ ਨੇ ਬੋਲਦਿਆਂ ਹੋਰ ਕੀ ਕੁਝ ਕਿਹਾ, ਕਿਸ ਤਰੀਕੇ ਦੇ ਤਲਖੀ ਤੇਵਰ ਜਿਹੜੇ ਨੇ ਗੋਲਡੀ ਦੇ ਦੇਖਣ ਨੂੰ ਮਿਲੇ ਨੇ, ਆਓ ਜਾਣਦੇ ਹਾਂ।
ਜਿਹੜੇ ਕਿ ਸਾਡੇ ਕਿਸਾਨਾਂ ਨੂੰ ਡੱਕੀ ਬੈਠੇ ਆ, ਜਿਨ੍ਹਾਂ ਨੇ ਗੋਲੀਆਂ ਚਲਾਈਆਂ ਸਾਡੇ ਉਸ ਵੀਰ ਭਰਾਵਾਂ ਤੇ ਜਿਹੜੇ ਉੱਥੇ ਦਿੱਲੀ ਨੂੰ ਜਾਣ ਦੀ ਗੱਲ ਕਰ ਰਹੇ ਸੀ, ਔਰ ਉਹਨਾਂ ਚੋਂ ਇੱਕ ਨੌਜਵਾਨ ਮਾਰਿਆ ਗਿਆ ਸ਼ੁਭਕਰਨ, ਜਿਹਦੀ ਅੱਜ ਤੱਕ ਕੋਈ ਗੱਲ ਨਹੀਂ ਕਰੀ। ਅਗਰ ਤਾਂ ਇੱਥੇ ਆ ਕੇ ਕੱਲ੍ਹ ਨੂੰ ਇਹ ਕਹਿ ਦੇਣ ਵੀ ਜਾਓ ਸਾਰੇ ਕਿਸਾਨ ਵੀਰ ਭਰਾਵਾਂ ਨੂੰ ਦਿੱਲੀ ਜਾਣ ਦੇ ਵਾਸਤੇ ਅਸੀਂ ਰਾਹ ਖੋਲ੍ਹਦੇ ਹਾਂ, ਜਿਹਦੇ ਕਰਕੇ ਪੰਜਾਬ ਦੇ ਲੋਕ ਵੱਖਰੇ ਪਰੇਸ਼ਾਨ ਹੁੰਦੇ ਆ, ਰਾਹ ਵਾਲੇ ਲੋਕ ਵੱਖਰੇ ਪਰੇਸ਼ਾਨ ਹੁੰਦੇ ਆ, ਇਸ ਹਰਿਆਣੇ ਦੇ ਮੁੱਖ ਮੰਤਰੀ ਦੀ ਨੀਤੀ ਕਰਕੇ, ਫਿਰ ਤਾਂ ਅਸੀਂ ਵੀ ਜੀ ਆਇਆਂ ਨੂੰ ਆਖਾਂਗੇ। ਨਹੀਂ ਤਾਂ ਸ਼ਰਮ ਕਰਨ ਲਾਲਪੁਰਾ ਪਰਿਵਾਰ। ਕਿਉਂ ਇਤਿਹਾਸ ਦੇ ਉਹ ਗੱਦਾਰਾਂ ਵਿੱਚ ਸ਼ਾਮਲ ਹੋਣਾ ਚਾਹੁੰਦੇ ਹੋ? ਕਿਉਂ ਜਲਿਆਂਵਾਲਾ ਬਾਗ ਵਿੱਚ ਜਿਨ੍ਹਾਂ ਨੇ ਜਨਰਲ ਡਾਇਰ ਨੂੰ ਸਨਮਾਨਿਤ ਕੀਤਾ ਸੀ, ਜਿਨ੍ਹਾਂ ਨੇ ਉਦੋਂ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹਨਾਂ ਲੋਕਾਂ ਤੇ, ਨਿਹੱਥੇ ਲੋਕਾਂ ਤੇ, ਉਹਨਾਂ ਨੂੰ ਰਾਹ ਡੱਕਿਆ, ਅੱਜ ਨਾਇਬ ਸਿੰਘ ਸੈਣੀ ਔਰ ਜਨਰਲ ਡਾਇਰ 'ਚ ਕੀ ਫਰਕ ਆ? ਤੇ ਫਿਰ ਲਾਲਪੁਰਾ ਪਰਿਵਾਰ ਔਰ ਉਸ ਪਰਿਵਾਰ ਦੇ ਵਿੱਚ ਕੀ ਫਰਕ ਰਹਿ ਜਾਊਗਾ ਜਿਹੜਾ ਇਹਨਾਂ ਨੂੰ ਸਨਮਾਨਿਤ ਕਰ ਰਿਹਾ, ਜਿਹੜਾ ਇਹਨਾਂ ਨੂੰ ਇੱਥੇ ਬੁਲਾ ਰਿਹਾ? ਔਰ ਗੰਦੀ ਰਾਜਨੀਤੀ ਕੀ ਕਰ ਰਿਹਾ? ਸਾਡੇ ਬਜ਼ੁਰਗਾਂ ਦੀਆਂ, ਵੀਰ ਭਰਾਵਾਂ ਦੀਆਂ ਫੋਟੋਆਂ ਲਾ ਕੇ ਉਹਨਾਂ ਨੂੰ ਗਾਂਹ ਕਰਕੇ ਮਗਰ ਰਹਿ ਕੇ ਇਹ ਗੰਦੀ ਰਾਜਨੀਤੀ ਰਚੀ ਜਾ ਰਹੀ ਆ। ਇਤਿਹਾਸ ਦੇ ਵਿੱਚ ਇਹੋ ਜਿਹੇ ਗੱਦਾਰਾਂ ਦੀ ਕਮੀ ਨਹੀਂ ਆ। ਜਦੋਂ ਸਿੰਘ ਲੜ ਰਹੇ ਸੀ ਫਿਰੋਜ਼ਸ਼ਾਹ ਵਿੱਚ ਔਰ ਮੁੱਦਕੀ ਦੇ ਵਿੱਚ, ਐਂਗਲੋ ਇੰਡੀਅਨ ਸਿੱਖ ਵਾਰ ਵਿੱਚ, ਉਦੋਂ ਵੀ ਕੁਝ ਜਰਨੈਲ ਸੀ, ਲਾਲ ਸਿੰਘ, ਤੇਗ ਸਿੰਘ, ਉਹਨਾਂ ਨੇ ਵੀ ਫੌਜਾਂ ਦਾ ਹੌਸਲਾ ਡੋਲਿਆ ਸੀਗਾ। ਉਦੋਂ ਜਿਹੜੀਆਂ ਫੌਜਾਂ ਬਹਾਦਰੀ ਨਾਲ ਲੜ ਰਹੀਆਂ ਸੀ, ਅੱਜ ਕੀ ਸੋਚਣਗੇ ਉੱਥੇ ਕਿਸਾਨ ਵੀਰ ਭਰਾ ਬੈਠੇ ਜਿਹੜੇ, ਅੱਜ ਕੀ ਸੋਚਣਗੇ ਉਹ ਸ਼ੁਭ ਦੇ ਮਾਂ ਪਿਓ ਵੀ ਯਾਰ ਇਹ ਮੁੱਖ ਮੰਤਰੀ ਜਿਹਨੇ ਸਾਡੇ ਮੁੰਡਿਆਂ ਤੇ ਗੋਲੀਆਂ ਚਲਾ ਰਿਹਾ, ਅੱਥਰੂ ਗੈਸ ਦੇ ਗਾਲੇ ਸੁੱਟ ਰਿਹਾ, ਅਸੀਂ ਉਹਦਾ ਇੱਥੇ ਰੋਪੜ ਦੀ ਧਰਤੀ 'ਤੇ ਸਨਮਾਨ ਕਰ ਰਹੇ ਹਾਂ। ਔਰ ਕੌਣ ਲੋਕ ਸਨਮਾਨ ਕਰ ਰਹੇ ਆ? ਸਾਡੇ ਹੀ ਪੰਜਾਬੀ ਭਰਾ।
ਸਾਡੇ ਹੀ ਬਜ਼ੁਰਗ, ਸਾਡੇ ਹੀ ਹੌਸਲੇ ਨੂੰ ਤੋੜਨ ਦੀ, ਸਾਨੂੰ ਹੀ ਆਪਸ 'ਚ ਵੜਾਉਣ ਦੀ, ਸਾਨੂੰ ਹੀ ਆਪਸ 'ਚ ਲੜਾਉਣ ਦੀ, ਵੰਡਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਕੌਣ ਕਰ ਰਿਹਾ ਇਹ ਬੰਦਾ? ਇਹ ਨੈਸ਼ਨਲ ਮਿਨੋਰਿਟੀ ਜਿਹੜੇ ਚੇਅਰਮੈਨ ਸਾਹਿਬ ਆ। ਬੜੀ ਸ਼ਰਮਨਾਕ ਗੱਲ ਆ। ਇਸ ਗੱਦਾਰਾਂ ਨੂੰ ਮੈਂ ਗੱਦਾਰ ਦਾ ਇਸ ਕਰਕੇ ਕਹਿ ਰਿਹਾ ਵੀ ਜਾਂ ਤਾਂ ਤੁਸੀਂ ਗੱਲ ਕਰੋ ਅੱਜ ਕਿਸਾਨਾਂ ਦੀ ਨਿਆਬ ਸੈਣੀ ਨਾਲ ਵੀ ਖੋਲ ਦੇ ਭਾਈ ਰਾਹ, ਦੇ ਦੇ ਭਾਈ ਉੱਥੇ ਸੇਫ ਪੈਸੇਜ, ਲੇਕਿਨ ਤੁਸੀਂ ਇੱਕ ਚੋਰ ਰਸਤੇ ਤੋਂ ਅੱਜ ਨਿਆਬ ਸੈਣੀ ਨੂੰ ਪੰਜਾਬ ਦੇ ਵਿੱਚ ਐਂਟਰੀ ਦੇ ਰਹੇ ਜੇ, ਸਵਾਗਤ ਕਰ ਰਹੇ ਜੇ, ਔਰ ਸਿਕਿਉਰਿਟੀ ਕੌਣ ਦਊਗੀ? ਸਾਡੀ ਪੰਜਾਬ ਪੁਲਿਸ। ਮੈਂ ਵਿਰੋਧ ਕਿਹਦਾ ਕਰੂੰਗਾ? ਆਪਣੇ ਭਰਾਵਾਂ ਦਾ ਵਿਰੋਧ ਕਰੂੰਗਾ ਜਾਂ ਮੁੱਖ ਮੰਤਰੀ ਦਾ ਵਿਰੋਧ ਕਰੂੰਗਾ? ਮੈਂ ਆਪਣੇ ਬਜ਼ੁਰਗਾਂ ਦਾ ਵਿਰੋਧ ਕਰਾਂ ਜਾਂ ਇਹ ਮੁੱਖ ਮੰਤਰੀ ਦਾ ਵਿਰੋਧ ਕਰਾਂ? ਇੱਕ ਮਿੰਟ ਲੱਗੂਗਾ ਇਸ ਪੋਸਟਰ ਨੂੰ ਇੱਥੋਂ ਐ ਕਰਕੇ ਪਾੜਨ ਨੂੰ, ਲੇਕਿਨ ਪੋਸਟਰ ਤੇ ਸਾਡੀਆਂ ਪੰਜਾਬੀਆਂ ਦੀ ਵੀ ਫੋਟੋਆਂ ਵਾ। ਅਸੀਂ ਆਪਸ 'ਚ ਲੜ ਪਈਏ, ਉਹ ਕਹਿਣਗੇ ਯਾਰ ਸਾਡਾ ਪੋਸਟਰ ਪਾੜਤਾ, ਇਹ ਰਾਜਨੀਤੀ ਦਰਸਾਉਣਾ ਚਾਹੁੰਦੇ ਆ। ਇਹ ਚੀਜ਼ ਆਪਾਂ ਲੋਕਾਂ ਦੇ ਵਿੱਚ ਮੈਸੇਜ ਦੇਣਾ ਚਾਹੁੰਦੇ ਆ ਵੀ ਪੰਜਾਬੀ ਇਸ ਮੁੱਦੇ ਦੇ ਉੱਤੇ ਇੱਕ ਨਹੀਂ ਹੈਗਾ, ਵੀ ਇੱਕ ਪਾਸੇ ਤਾਂ ਸਾਡਾ ਕਿਸਾਨ ਉੱਥੇ ਡੱਕਿਆ ਪਿਆ, ਇੱਕ ਪਾਸੇ ਤਾਂ ਸਾਨੂੰ ਰਾਹ ਨਹੀਂ ਦਿੱਤਾ ਜਾ ਰਿਹਾ, ਔਰ ਇਸ ਬੰਦੇ ਵੱਲੋਂ ਰਾਹ ਨਹੀਂ ਦਿੱਤਾ ਜਾ ਰਿਹਾ, ਮੁੱਖ ਮੰਤਰੀ ਹਰਿਆਣਾ ਵੱਲੋਂ ਨਹੀਂ ਰਾਹ ਦਿੱਤਾ ਜਾ ਰਿਹਾ। ਉਹ ਤੇ ਹਰ ਜਾਤ ਤੋਂ, ਹਰ ਬਰਾਦਰੀ ਤੋਂ, ਹਰ ਉਹ ਕਿਸਾਨ ਬੈਠਾ ਵਾ ਜਿਹੜਾ ਜ਼ਮੀਨੀ ਜ਼ਮੀਨ ਦੇ ਨਾਲ ਇਕਜੁੱਟ ਆ, ਤੇ ਅਸੀਂ ਇਹਨਾਂ ਨੂੰ ਕਹਿ ਰਹੇ ਆ ਵੀ ਜੀ ਆਇਆਂ ਨੂੰ। ਮੈਂ ਕਹਿੰਦਾ ਹਰ ਬੰਦਾ ਆ ਸਕਦਾ ਪੰਜਾਬ 'ਚ, ਹਰ ਬੰਦਾ ਇੱਥੇ ਆ ਕੇ ਅਸੀਂ ਸਨਮਾਨ ਕਰਾਂਗੇ, ਕੋਈ ਵੀ ਕਿਸੇ ਬਰਾਦਰੀ ਦਾ ਹੋਊਗਾ। ਅਸੀਂ ਅਗਰ ਅਗਰ ਕਹੋਗੇ ਵੀ ਕੋਈ ਬੰਦਾ ਸਾਡੇ ਕਿਸਾਨਾਂ ਨੂੰ ਰਾਹ ਦੇ ਦੇ, ਕਿਸਾਨਾਂ ਦੀ ਕੰਮ ਦੇ ਦੇ, ਅਸੀਂ ਆਪ ਜੋ ਡਿਊਟੀ ਲਾਓਗੇ ਅਸੀਂ ਉਹ ਕਰਨ ਨੂੰ ਤਿਆਰ ਬੈਠੇ ਹਾਂ। ਲੇਕਿਨ ਇਸ ਗੰਦੀ ਰਾਜਨੀਤੀ ਵਿੱਚ ਇੱਕ ਸਮਾਜ ਨੂੰ ਅੱਗੇ ਰੱਖ ਕੇ ਤੁਸੀਂ ਸਾਰੇ ਸਮਾਜ ਨੂੰ ਕਲੰਕਿਤ ਕਰਨਾ ਚਾਹੁੰਦੇ ਹੋ। ਜਦੋਂ ਇਤਿਹਾਸ ਲਿਖਿਆ ਜਾਊਗਾ ਜਾਂ ਜਦੋਂ ਪੰਜਾਬ ਦੇ ਵਿੱਚ ਗੱਲ ਆਊਗੀ ਵੀ ਨਿਆਬ ਸੈਣੀ ਦਾ ਪਹਿਲਾ ਪ੍ਰੋਗਰਾਮ ਹਰਿਆਣੇ ਦੇ ਮੁੱਖ ਮੰਤਰੀ ਦਾ ਕਿਹਨੇ ਕੀਤਾ, ਰੋਪੜ ਦੀ ਧਰਤੀ ਤੇ ਹੋਇਆ। ਰੋਪੜ ਦੇ ਲੋਕਾਂ ਦੇ ਉੱਤੇ ਆਹ ਚੀਜ਼ ਕਰਾਉਣਾ ਚਾਹੁੰਦੇ ਜੇ ਵੀ ਉਹ ਮੁੱਖ ਮੰਤਰੀ ਜਿਹੜਾ ਇੱਕ ਪਾਸੇ ਗੋਲੀਆਂ ਲਾ ਰਿਹਾ, ਬੈਰੀਕੇਡ ਚਲਾ ਰਿਹਾ, ਡੱਕ ਰਿਹਾ ਕਿਸਾਨਾਂ ਨੂੰ, ਜਿਹੜਾ ਹਰ ਉਹ ਕੋਸ਼ਿਸ਼ ਕਰ ਰਿਹਾ ਵੀ ਪੰਜਾਬ ਦੇ ਦੇ ਵਿੱਚ ਅਨਰੈਸਟ ਪੈਦਾ ਹੋਵੇ, ਪੰਜਾਬ 'ਚ ਕਿਸਾਨ, ਡੱਲੇਵਾਲ ਸਾਹਿਬ ਪੰਜਾਹ ਦਿਨ ਹੋ ਗਏ, ਅੱਜ ਤਰਵੰਜਵਾਂ ਦਿਨ ਵਾ, ਅੱਜ ਉੱਥੇ ਜਾ ਕੇ ਭੁੱਖ ਹੜਤਾਲਾਂ ਤੇ ਬੈਠੇ ਹੋਏ ਆ, ਤੇ ਜੇ ਉਹਨਾਂ ਨੂੰ ਕੁਝ ਹੋ ਜਾਏ ਅਸੀਂ ਇਹਨਾਂ ਨੂੰ ਜੀ ਆਇਆਂ ਨੂੰ ਆਖਾਂਗੇ।
ਗੱਲ ਮੌਸਮ ਦੀ ਕਰ ਲੈਂਦੇ ਆ। ਪਹਾੜਾਂ ਦੇ ਵਿੱਚ ਹੋ ਰਹੀ ਬਰਫ਼ਬਾਰੀ ਦੇ ਕਰਕੇ ਪੰਜਾਬ ਦੇ ਵਿੱਚ ਉਸ ਦਾ ਵੱਡਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਠੰਡ ਦਾ ਕਹਿਰ ਲਗਾਤਾਰ ਵੱਧ ਰਿਹਾ ਹੈ। ਮੌਸਮ ਵਿਭਾਗ ਦੇ ਵੱਲੋਂ ਸੀਤ ਲਹਿਰ, ਕੋਲਡ ਡੇ ਅਤੇ ਸੰਘਣੀ ਧੁੰਦ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ, ਜਿਸ ਦੇ ਤਹਿਤ ਉੱਨੀ ਜਨਵਰੀ ਤੱਕ ਪੰਜਾਬ ਦੇ ਵਿੱਚ ਔਰੇਂਜ ਅਲਰਟ ਵੀ ਜਿਹੜਾ ਆ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਉੱਥੇ ਵਿਜ਼ੀਬਿਲਟੀ ਦੀ ਜੇਕਰ ਗੱਲ ਕਰ ਲਈ ਜਾਵੇ ਤਾਂ ਵਿਜ਼ੀਬਿਲਟੀ ਵੀ ਬੇਹੱਦ ਘੱਟ ਹੋਣ ਕਰਕੇ ਦੱਸਿਆ ਜਾ ਰਿਹਾ ਕਿ ਵਾਹਨ ਚਾਲਕਾਂ ਦੇ ਲਈ ਪਰੇਸ਼ਾਨੀ ਦਾ ਕਾਰਨ ਬਣਿਆ ਹੋਇਆ। ਉੱਥੇ ਪੰਜਾਬ ਦਾ ਘੱਟੋ ਘੱਟ ਤਾਪਮਾਨ ਇੱਕ ਪੁਆਇੰਟ ਪੰਜ ਡਿਗਰੀ ਤੱਕ ਪਹੁੰਚ ਚੁੱਕਿਆ, ਜੋ ਕਿ ਠੰਡ ਦਾ ਕਹਿਰ ਜਿਹੜਾ ਬਿਆਨ ਕਰ ਰਿਹਾ ਹੈ।
ਮਹਾਨਗਰ ਜਲੰਧਰ ਦੇ ਵੱਧ ਤੋਂ ਵੱਧ ਤਾਪਮਾਨ ਦੀ ਜੇਕਰ ਗੱਲ ਕਰੀਏ ਤਾਂ ਦੋ ਪੁਆਇੰਟ ਨੌਂ ਡਿਗਰੀ ਦਰਜ ਕੀਤਾ ਗਿਆ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਧੁੰਦ ਅਤੇ ਸੀਤ ਲਹਿਰ ਦੇ ਵਿਚਕਾਰ ਪੰਜਾਬ ਦੇ ਤਾਪਮਾਨ ਦੇ ਵਿੱਚ ਲਗਾਤਾਰ ਹੀ ਗਿਰਾਵਟ ਦਰਜ ਹੋ ਰਹੀ ਹੈ, ਜਿਸ ਕਰਕੇ ਹਾਲਾਤ ਬੇਹੱਦ ਖਰਾਬ ਹੋ ਰਹੇ ਨੇ ਅਤੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਠੰਡ ਤੋਂ ਰਾਹਤ ਮਿਲਣ ਦੀ ਕਿਤੇ ਵੀ ਜਿਹੜੀ ਉਮੀਦ ਹੈ ਨਜ਼ਰ ਨਹੀਂ ਆ ਰਹੀ।
ਸੋ ਪੰਜਾਬ ਦੇ ਵਿੱਚ ਲਗਾਤਾਰ ਸੰਘਣੀ ਧੁੰਦ ਪੈ ਰਹੀ ਹੈ ਤੇ ਸੰਘਣੀ ਧੁੰਦ ਦਾ ਅਲਰਟ ਵੀ ਜਾਰੀ ਹੋ ਗਿਆ। ਸੋ ਅਲਰਟ ਤੋਂ ਬਾਅਦ ਪੰਜਾਬ ਦੇ ਵਿੱਚ ਹਾਂ ਠੰਡ ਤੋਂ ਰਾਹਤ ਨਹੀਂ ਮਿਲੇਗੀ। ਸੋ ਪੰਜਾਬ ਵਾਸੀਆਂ ਲਈ ਇਹ ਚੰਗੀ ਖਬਰ ਨਹੀਂ ਹੈ, ਕਿਉਂਕਿ ਲਗਾਤਾਰ ਧੁੰਦ ਦਾ ਕਹਿਰ ਵੱਧਦਾ ਜਾ ਰਿਹਾ ਤੇ ਆਵਾਜਾਈ ਦੇ ਦੌਰਾਨ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ ਹੈ। ਸੋ ਦੱਸ ਦਈਏ ਕਿ ਪਹਾੜਾਂ 'ਚ ਲਗਾਤਾਰ ਬਰਫ਼ਬਾਰੀ ਪੈ ਰਹੀ ਹੈ ਤੇ ਉਸ ਦਾ ਅਸਰ ਹੁਣ ਪੰਜਾਬ 'ਚ ਦੇਖਣ ਨੂੰ ਮਿਲ ਰਿਹਾ ਹੈ। ਸੋ ਪੰਜਾਬ ਦੇ ਵਿੱਚ ਤਾਪਮਾਨ ਹੈ ਜਿਹੜਾ ਉਹਦੇ ਵਿੱਚ ਗਿਰਾਵਟ ਆਈ ਹੈ ਤੇ ਇੱਕ ਪੁਆਇੰਟ ਪੰਜ ਡਿਗਰੀ ਸੈਲਸੀਅਸ ਤਾਪਮਾਨ ਹੈ ਜਿਹੜਾ ਦਰਜ ਕੀਤਾ ਗਿਆ, ਜੋ ਕਿ ਧੁੰਦ ਦਾ ਕਹਿਰ ਆ ਜਿਹੜਾ ਬਿਆਨ ਕਰ ਰਿਹਾ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ, ਮੋਹਾਲੀ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਸੰਘਣੀ ਧੁੰਦ ਦੇ ਵਿੱਚੋਂ ਲੋਕ ਨੇ ਜਿਹੜੇ ਗੁਜ਼ਰਦੇ ਦਿਖਾਈ ਦੇ ਰਹੇ ਨੇ। ਸੋ ਲਗਾਤਾਰ ਇਹ ਧੁੰਦ ਹੈ ਜਿਹੜੀ ਵੱਧਦੀ ਜਾ ਰਹੀ ਹੈ। ਸੋ ਪਹਾੜਾਂ ਦੇ ਵਿੱਚ ਬਰਫ਼ਬਾਰੀ ਹੋ ਰਹੀ ਹੈ, ਉਸ ਦੇ ਕਾਰਨ ਪੰਜਾਬ ਦੇ ਵਿੱਚ ਠੰਡ ਦਾ ਕਹਿਰ ਹੈ ਜਿਹੜਾ ਲਗਾਤਾਰ ਵੱਧ ਰਿਹਾ ਹੈ। ਸੋ ਮੌਸਮ ਵਿਭਾਗ ਵੱਲੋਂ ਸੀਤ ਲਹਿਰ, ਕੋਲਡ ਡੇ ਅਤੇ ਸੰਘਣੀ ਧੁੰਦ ਦੀ ਚੇਤਾਵਨੀ ਹੈ ਜਿਹੜੀ ਜਾਰੀ ਕੀਤੀ ਗਈ ਹੈ, ਜਿਹਦੇ ਤਹਿਤ ਪੰਜਾਬ ਦੇ ਵਿੱਚ ਔਰੇਂਜ ਅਲਰਟ ਹੈ ਜਿਹੜਾ ਜਾਰੀ ਕਰ ਦਿੱਤਾ ਗਿਆ। ਉੱਥੇ ਹੀ ਵਿਜ਼ੀਬਿਲਟੀ ਵੀ ਬੇਹੱਦ ਘੱਟ ਹੋਣ ਸੰਬੰਧੀ ਦੱਸਿਆ ਜਾ ਰਿਹਾ ਹੈ, ਜੋ ਕਿ ਵਾਹਨ ਚਾਲਕਾਂ ਦੇ ਲਈ ਪਰੇਸ਼ਾਨੀ ਦਾ ਕਾਰਨ ਬਣੇਗਾ। ਸੋ ਲਗਾਤਾਰ ਧੁੰਦ ਹੈ ਜਿਹੜੀ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਸੋ ਸੰਘਣੀ ਧੁੰਦ ਹੈ ਜਿਹੜੀ ਉਹ ਪੈ ਰਹੀ ਹੈ, ਜਿਸ ਨੂੰ ਲੈ ਕੇ ਅਲਰਟ ਵੀ ਜਾਰੀ ਕਰ ਦਿੱਤਾ ਗਿਆ। ਸੋ ਲਗਾਤਾਰ ਬਰਫ਼ਬਾਰੀ ਹੈ ਜਿਹੜੀ ਪਹਾੜਾਂ ਦੇ ਵਿੱਚ ਹੋ ਰਹੀ ਹੈ, ਉਸ ਦਾ ਅਸਰ ਹੁਣ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਸੋ ਪੰਜਾਬ ਦਾ ਜਿਹੜਾ ਤਾਪਮਾਨ ਹੈ ਉਹ ਇੱਕ ਪੁਆਇੰਟ ਪੰਜ ਡਿਗਰੀ ਤੱਕ ਪਹੁੰਚ ਗਿਆ, ਜੋ ਕਿ ਠੰਡ ਦਾ ਕਹਿਰ ਬਿਆਨ ਕਰ ਰਿਹਾ ਹੈ। ਸੋ ਮਹਾਨਗਰ ਜਲੰਧਰ ਦੇ ਵੱਧ ਤੋਂ ਵੱਧ ਤਾਪਮਾਨ ਵਿੱਚ ਦੋ ਪੁਆਇੰਟ ਨੌ ਡਿਗਰੀ ਦੀ ਗਿਰਾਵਟ ਦਰਜ ਹੋਈ ਹੈ, ਜਦੋਂ ਕਿ ਮਾਹਿਰਾਂ ਦਾ ਕਹਿਣਾ ਹੈ ਕਿ ਧੁੰਦ ਅਤੇ ਸੀਤ ਲਹਿਰ ਦੇ ਵਿਚਕਾਰ ਪੰਜਾਬ ਦੇ ਤਾਪਮਾਨ ਵਿੱਚ ਲਗਾਤਾਰ ਗਿਰਾਵਟ ਦਰਜ ਹੋ ਰਹੀ ਹੈ, ਜਿਸ ਕਾਰਨ ਹਾਲਾਤ ਨੇ ਜਿਹੜੇ ਖਰਾਬ ਹੋ ਰਹੇ ਨੇ ਅਤੇ ਆਉਣ ਵਾਲੇ ਆ ਜਿਹੜੇ ਕੁਝ ਹੋਰ ਦਿਨ ਨੇ ਉੱਥੇ ਵੀ ਲਗਾਤਾਰ ਅਜਿਹੀ ਹੀ ਧੁੰਦ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਸਕਦਾ ਹੈ, ਕਿਉਂਕਿ ਪਹਾੜਾਂ ਦੇ ਵਿੱਚ ਜੋ ਬਰਫ਼ਬਾਰੀ ਹੋ ਰਹੀ ਹੈ ਉਸ ਦਾ ਅਸਰ ਪੰਜਾਬ 'ਚ ਦੇਖਣ ਨੂੰ ਮਿਲ ਰਿਹਾ ਤੇ ਪੰਜਾਬ ਦੇ ਵਿੱਚ ਧੁੰਦ ਦਾ ਕਹਿਰ ਆ ਜਿਹੜਾ ਵੱਧਦਾ ਜਾ ਰਿਹਾ ਹੈ। ਸੋ ਆਵਾਜਾਈ ਦੇ ਦੌਰਾਨ ਜਿਹੜੇ ਵਾਹਨ ਚਾਲਕ ਨੇ ਉਹਨਾਂ ਦੇ ਲਈ ਇਹ ਧੁੰਦ ਕਿਤੇ ਨਾ ਕਿਤੇ ਕਾਫੀ ਖਤਰਨਾਕ ਸਾਬਤ ਹੋ ਸਕਦੀ ਹੈ। ਸੋ ਵਾਹਨ ਚਾਲਕਾਂ ਨੂੰ ਵੀ ਅਪੀਲ ਹੈ ਕਿ ਉਹ ਆਪਣੇ ਵਾਹਨ ਨੇ ਜਿਹੜੇ ਬਹੁਤ ਧਿਆਨ ਦੇ ਨਾਲ ਚਲਾਉਣ, ਕਿਉਂਕਿ ਸੰਘਣੀ ਧੁੰਦ ਦੇ ਕਰਕੇ ਕਈ ਤਰ੍ਹਾਂ ਦੇ ਹਾਦਸੇ ਵੀ ਵਾਪਰਦੇ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਧੁੰਦ ਹੈ ਜਿਹੜੀ ਆਪਣਾ ਕਹਿਰ ਇਸੇ ਤਰ੍ਹਾਂ ਜਾਰੀ ਰੱਖ ਸਕਦੀ ਹੈ।
ਪਿਛਲੇ ਦਿਨੀ ਉੱਤਰ ਪ੍ਰਦੇਸ਼ ਦੇ ਪੀਲੀਭੀਤ ਦੇ ਵਿੱਚ ਹੋਏ ਐਨਕਾਊਂਟਰ ਦੇ ਵਿੱਚ ਮਾਰੇ ਗਏ ਨੌਜਵਾਨਾਂ ਦੇ ਵਿੱਚ ਭਗਵਾਨ ਪਿੰਡ ਦਾ ਇੱਕ ਨੌਜਵਾਨ ਵੀ ਸ਼ਾਮਲ ਸੀ, ਜਿਨ੍ਹਾਂ ਤੇ ਥਾਣਿਆਂ ਦੇ ਵਿੱਚ ਗ੍ਰਨੇਡ ਹਮਲਿਆਂ ਦਾ ਦੋਸ਼ ਲਗਾਇਆ ਗਿਆ ਸੀ। ਉਸੇ ਪਿੰਡ ਦਾ ਰਹਿਣ ਵਾਲਾ ਇੱਕ ਹੋਰ ਨੌਜਵਾਨ, ਜਿਸ ਦਾ ਨਾਮ ਰਣਜੀਤ ਸਿੰਘ ਦੱਸਿਆ ਜਾ ਰਿਹਾ ਹੈ, ਇੱਥੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਉਸ ਦੀ ਮੌਤ ਹੋਣ ਦੀ ਪੁਸ਼ਟੀ ਹੋਈ ਹੈ। ਮ੍ਰਿਤਕ ਨੌਜਵਾਨ ਰਣਜੀਤ ਸਿੰਘ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਹ ਦੋਸ਼ ਲਗਾਏ ਗਏ ਨੇ ਕਿ ਉਸ ਦੀ ਮੌਤ ਦਾ ਕਾਰਨ ਜਿਹੜਾ ਆ ਸੀਆਈਏ ਸਟਾਫ ਗੁਰਦਾਸਪੁਰ ਹੈ, ਕਿਉਂਕਿ ਉਸ ਨੂੰ ਤਿੰਨ ਦਿਨਾਂ ਤੋਂ ਸੀਆਈਏ ਸਟਾਫ ਦੇ ਵੱਲੋਂ ਲਗਾਤਾਰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ ਤੇ ਸ਼ਹਿਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਅੱਜ ਨੌਜਵਾਨ ਦੀ ਮੌਤ ਹੋ ਗਈ ਅਤੇ ਬਾਅਦ ਪਰਿਵਾਰਕ ਮੈਂਬਰਾਂ ਨੇ ਇਹ ਦੋਸ਼ ਲਗਾਇਆ ਕਿ ਤਿੰਨ ਦਿਨਾਂ ਤੋਂ ਮ੍ਰਿਤਕ ਰਣਜੀਤ ਸਿੰਘ ਨੂੰ ਸੀਆਈਏ ਸਟਾਫ ਪਰੇਸ਼ਾਨ ਕਰ ਰਿਹਾ ਸੀ। ਅੱਜ ਜਦੋਂ ਉਸ ਨੂੰ ਸਟਾਫ ਦੇ ਵੱਲੋਂ ਘਰ ਭੇਜਿਆ ਗਿਆ ਤਾਂ ਉਸ ਦੀ ਹਾਲਤ ਖਰਾਬ ਸੀ। ਉਸ ਨੂੰ ਨਿੱਜੀ ਹਸਪਤਾਲ ਦੇ ਵਿੱਚ ਲਿਆਂਦਾ ਗਿਆ, ਜਿੱਥੇ ਉਸ ਦੀ ਮੌਤ ਹੋ ਗਈ। ਜਿਸ ਤੋਂ ਬਾਅਦ ਰੋਸ਼ ਦੇ ਵਿੱਚ ਆਏ ਕਲਾਨੌਰ ਟੀ ਪੁਆਇੰਟ ਦੇ ਉੱਤੇ ਰੋਡ ਜਾਮ ਕਰਕੇ ਪਰਿਵਾਰ ਦੇ ਵੱਲੋਂ ਨੌਜਵਾਨ ਦੀ ਲਾਸ਼ ਨੂੰ ਸੜਕ ਤੇ ਰੱਖ ਕੇ ਪ੍ਰਦਰਸ਼ਨ ਕੀਤਾ ਗਿਆ ਤੇ ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਰੋਡ ਜਿਹੜਾ ਜਾਮ ਕਰ ਦਿੱਤਾ ਗਿਆ। ਉੱਥੇ ਹੀ ਐਸਪੀ ਜੁਗਰਾਜ ਸਿੰਘ ਮੌਕੇ ਤੇ ਪਹੁੰਚਦੇ ਨੇ। ਉਹਨਾਂ ਦਾ ਕਹਿਣਾ ਸੀ ਕਿ ਪੁਲਿਸ ਦੇ ਵੱਲੋਂ ਮਾਮਲੇ ਦੀ ਡੂੰਘਾਈ ਦੇ ਨਾਲ ਜਿਹੜੀ ਜਾਂਚ ਹੈ ਉਹ ਕੀਤੀ ਜਾ ਰਹੀ ਹੈ।
ਸੀ ਸਟਾਫ ਦੇ ਹਨ।
ਇੱਕ ਰੜਿਆਣੀ ਦਾ ਲਵ।
ਵੇ ਪੁੱਤ, ਰਾਤ ਦੇ ਛੇ ਸੱਤ ਵਜੇ ਹਨ ਪਰਸੋਂ।
ਤੇ ਛੇ ਜਣੇ ਘਰ ਆ ਗਏ ਚਾਚੀ, ਛੇ ਜਣੇ ਆ ਗਏ।
ਮੇਰੇ ਪੁੱਤ ਨੂੰ ਛੇ ਆ ਗਏ ਲੈਣ, ਘਰ ਲੈ ਗਏ। ਕਦੀ ਆਖਣ ਮੈਂ ਥਾਣੇ ਖੜਨਾ, ਕਦੀ ਆਖਣ ਕਿਤੇ ਖੜਨਾ।
ਹਾਏ ਹਾਏ, ਥਾਣੇ ਖੜਨਾ, ਕਦੀ ਆਖਣ ਕਿਤੇ।
ਮੈਂ ਥਾਣੇ ਉੱਡੀ ਫਿਰਾਂ, ਇਹਨੂੰ ਪਤਾ ਨਹੀਂ ਕਿੱਥੇ ਬਾਲ ਛੜਿਆ।
ਹਾਏ, ਸਾਨੂੰ ਤੇ ਪਤਾ ਹੀ ਨਹੀਂ ਵੀ ਸਾਡਾ ਪੁੱਤ ਕਿੱਥੇ ਖੜਿਆ।
ਉਹਨਾਂ ਡੇਢ ਘੰਟੇ ਬਾਅਦ ਘਰ ਘੱਲਿਆ, ਘਰ ਆ ਗਿਆ।
ਹਾਏ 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 ਹਾਏ
ਅਗਲੇ ਦਿਨ ਫੇਰ ਜੀਓ ਜਲਾਈ ਗਿਆ ਸੀ ਆਈਡੀ ਵਾਲੇ ਦੇ ਘਰ ਕੈਮਰੇ ਲਾਉਣ। ਉੱਥੋਂ ਕੈਮਰੇ ਲਾ ਕੇ ਉਹਨਾਂ ਉੱਥੇ ਸੱਦ ਲਿਆ ਗੁਰਦਾਸਪੁਰ ਸੀਏ ਸਟਾਫ ਦਫ਼ਤਰ।
ਹਾਏ ਹਾਏ
ਉੱਥੇ ਗਿਆ, ਮੈਂ ਫੋਨ ਵੜ ਲੱਗਿਆ, ਇਹਨੇ ਫੋਨ ਕੀਤਾ, ਮੈਂ ਵੜ ਲੱਗਾ, ਵੜਦੇ ਆ ਉਹਦਾ ਫੋਨ ਫੜ ਲਿਆ।
ਹਾਏ ਹਾਏ
ਰਾਤ ਨੂੰ ਕੱਲ ਢਾਈ ਵਜੇ ਐਂਟਰ ਹੋਇਆ ਉੱਥੇ ਸੀਏ ਸਟਾਫ 'ਚ।
ਹਾਏ।
ਢਾਈ ਵਜੇ ਨਾ ਫੋਨ ਲੈ ਲਿਆ, ਵੜਦਿਆਂ ਹੀ ਫੋਨ ਜਿਹੜਾ ਹੋਇਆ ਹੋਇਆ, ਮੁੜ ਕੇ ਫੋਨ ਬੰਦ।
ਫੋਨ ਵੀ ਖੋਲਿਆ ਵੀ ਕਿਸੇ ਨੂੰ ਫੋਨ ਨਾ ਕਰ ਸਕੇ, ਕਿਸੇ ਨੂੰ ਫੋਨ ਨਾ ਕਰ ਸਕੇ।
ਮੈਂ ਰਾਤ ਨੂੰ ਬੰਦੇ ਲੈ ਕੇ ਉੱਥੇ ਸੀਏ ਸਟਾਫ ਚੱਲੀ ਆ ਗੁਰਦਾਸਪੁਰ।
ਹਾਏ ਹਾਏ ਹਾਏ।
ਉਹਨਾਂ ਚਿਰ ਨੂੰ ਕਿਸੇ ਬੰਦੇ ਦਾ ਫੋਨ ਆ ਗਿਆ ਵੀ ਸੋਨੂੰ ਆਉਣ ਡਿਆ।
ਹਾਏ, ਦਿਲ ਕਰਦੀ ਜਿੰਨਾ ਦੀ ਆਵਾਜ਼ ਚਲ ਜਾਂਦੀ ਆ।
ਆ ਗਿਆ ਘਰ, ਰਾਤ ਸੁੱਤਾ ਵਾ।
ਹਾਏ ਹਾਏ ਹਾਏ
ਸਵੇਰੇ ਇਸ ਵਕਤ ਹੀ ਉਹਨਾਂ ਅੱਠ ਵਜੇ ਸੱਦ ਲਿਆ ਵੀ ਤੂੰ ਅੱਠ ਵਜੇ ਆ ਜਾ। ਉੱਥੇ ਹੀ ਮੇਰੇ ਪੁੱਤ ਨੇ ਮੇਰੇ ਨਾਲ ਗੱਲਾਂ ਕੀਤੀਆਂ ਵੀ ਉੱਥੇ ਹੀ ਲੱਖਾ ਜੀਓ ਜਲਾਈ ਵਾਲਾ, ਉੱਥੇ ਹੀ ਜੀਓ ਜਲਾਈ ਵਾਲਾ ਲੱਖਾ, ਉੱਥੇ ਹੀ ਸਾਰੇ ਸੀਏ ਸਟਾਫ ਵਾਲੇ ਤੇ ਉਹਨੇ ਰਾਤ ਵੀ ਧਮਕੀ ਦਿੱਤੀ ਆ ਵੀ ਹੁਣ ਤੇ ਬਚ ਕੇ ਚੱਲਿਆ, ਸਵੇਰੇ ਨਹੀਂ ਬਚਦਾ।
ਹਾਂ ਹਾਂ। ਉਹਨੇ ਧਮਕੀ ਦਿੱਤੀ ਆ ਵੀ ਇੱਥੋਂ ਬਾਹਰ ਸਵੇਰੇ ਨਹੀਂ ਬਚਦਾ। ਸਵੇਰੇ ਨਹੀਂ ਬਚਦਾ, ਸਵੇਰੇ ਜਿੰਦਾ ਨਹੀਂ ਬਚਦਾ।
ਇਹਨਾਂ ਨੇ ਇਹਦੇ ਮੂੰਹ 'ਚ ਦਵਾਈ ਪਾ ਕੇ ਹਸਪਤਾਲ ਸੁੱਟਤਾ।
ਕੀ ਪਾਸੇ ਸੀ ਸਟਾਫ ਵਾਲੇ ਰਲੇ ਉਹਦੇ ਨਾਲ, ਸਟਾਫ ਵਾਲੇ ਰਲੇ ਦੇ।
ਹਸਪਤਾਲ ਸੁੱਟ ਕੇ ਲਵ ਰੜਿਆਣੇ ਦਾ ਲੈਣ ਆਇਆ ਸੀ ਇਹ ਸਟਾਫ ਵਾਲਾ, ਲਿਆ ਕੇ ਮੈਨੂੰ ਉੱਥੇ ਵਾੜਤਾ ਵਾ ਹਸਪਤਾਲ। ਮੁੜ ਕੇ ਉਹ ਦੌੜ ਗਿਆ, ਉਹ ਨਹੀਂ ਮੁੜ ਕੇ ਮੈਨੂੰ ਲੱਭਾ। ਮੈਂ ਉਹਨੂੰ ਲੱਭਦੀ ਰਹੀ ਹਾਂ, ਮੇਰੇ ਪੁੱਤ ਅੰਦਰ ਕਰ ਲਾਏ, ਕਦੀ ਮੈਂ ਬਾਹਰ ਆਵਾਂ, ਕਦੀ ਅੰਦਰ ਆਵਾਂ। ਮੈਂ ਆਪਣਾ ਪੁੱਤ ਚੁੱਕ ਕੇ ਤੇ ਇਹ ਦਿਓਲ ਹਸਪਤਾਲ ਲਿਆਈ, ਇੱਥੇ ਆਣ ਕੇ ਦਮ ਤੋੜਤਾ। ਆਹੋ, ਰੜਿਆਣੇ ਵਾਲਾ ਲਵ।
ਅਜੇ ਹੁਣੇ ਇਨਫੋਰਮੇਸ਼ਨ ਮਿਲੀ ਹੈ, ਸੋ ਮੈਂ ਇਮੀਡੀਏਟਲੀ, ਅੱਜ ਰਿਹਾਰਸਲ ਸੀਗੀ ਛੱਬੀ ਜਨਵਰੀ ਦੇ ਪ੍ਰੋਗਰਾਮ ਦੀ, ਉੱਥੋਂ ਸਿੱਧਾ ਇੱਥੇ ਹੀ ਆਇਆ। ਅੱਜ ਫੈਮਿਲੀ ਮੈਂਬਰਸ ਦੇ ਨਾਲ ਵੀ ਗੱਲ ਕਰ ਰਹੇ ਹਾਂ ਅੱਜ, ਔਰ ਜਿਹੜੇ ਅਫੀਸ਼ੀਅਲਸ ਹੈਗੇ ਉਹਨਾਂ ਤੋਂ ਵੀ ਅਸੀਂ ਪੁੱਛ ਪੜਤਾਲ ਕਰ ਰਹੇ ਹਾਂ ਕੀ ਹੈਗਾ। ਸੋ ਫਿਲਹਾਲ ਅਜੇ ਜਿਹੜਾ ਹੈਗਾ ਆ, ਅ, ਕਿਸੇ ਵੀ ਗੱਲ ਦੇ ਬਾਰੇ ਕੁਝ ਬਿਆਨ ਕਰਨਾ ਬਹੁਤ ਜਲਦੀ ਹੋਊਗਾ। ਲ- ਇੱਕ ਵਾਰੀ ਸਾਰੀ ਕਨਫਰਮੇਸ਼ਨ ਹੋ ਜਾਵੇ, ਸੋ ਕਨਫਰਮ ਕਰਕੇ ਅਸੀਂ ਤੁਹਾਨੂੰ ਜਿਹੜੀ ਇਹ ਸਾਰੀ ਗੱਲ ਜਿਹੜੀ ਆ ਉਹ ਵਿਸਤਾਰਪੂਰਵਕ ਤੁਹਾਨੂੰ ਦੱਸ ਦਿਆਂਗੇ। ਅਜੇ ਅਜੇ ਅਸੀਂ ਸਾਰਾ ਕੁਝ ਵੈਰੀਫਾਈ ਕਰ ਰਹੇ ਹਾਂ ਜੀ। ਜੋ ਵੀ ਉਹਨਾਂ ਦੇ ਪਰਿਵਾਰਕ ਮੈਂਬਰਸ ਦੇ ਦੇ ਜਿਹੜੇ ਜਿਹੜੇ ਪੁਆਇੰਟਸ ਹੋਣਗੇ, ਜਿਹੜੇ ਜਿਹੜੇ ਇਸ਼ੂਸ ਹੋਣਗੇ, ਉਹਨਾਂ ਨੂੰ ਅਸੀਂ ਬਕਾਇਦਾ ਥੋਰੋਲੀ ਵੈਰੀਫਾਈ ਕਰਕੇ ਬਿਲਕੁਲ ਸਹੀ ਜਿਹੜੀ ਚੀਜ਼ ਹੋਊਗੀ ਉਹ ਸਾਰਿਆਂ ਦੇ ਸਾਹਮਣੇ ਲੈ ਕੇ ਆਵਾਂਗੇ। ਆ ਫਿਲਹਾਲ ਇੱਥੋਂ ਜੋ ਆਣ ਕੇ ਪਤਾ ਲੱਗਾ ਜੀ, ਹਸਪੀਟਲ ਦੇ ਵਿੱਚ ਜਿਹੜੇ ਇਲਾਜ ਸੀਗੇ ਜਦੋਂ ਉਹਨਾਂ ਦੀ ਡੈਥ ਹੋਈ। Thank you ਜੀ।
ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਜਲਾਲਾਬਾਦ ਦੇ ਇੱਕ ਵਿਅਕਤੀ ਦੀ ਅੱਜ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਘੱਲੂ ਨੇੜੇ ਚੱਲਦੀ ਰੇਲ ਗੱਡੀ ਦੇ ਵਿੱਚੋਂ ਡਿੱਗਣ ਕਰਕੇ ਦਰਦਨਾਕ ਮੌਤ ਹੋ ਗਈ। ਮ੍ਰਿਤਕ ਆਪਣੀ ਪਤਨੀ ਅਤੇ ਰਿਸ਼ਤੇਦਾਰਾਂ ਦੇ ਨਾਲ ਕੰਮ ਦੇ ਲਈ ਬੀਕਾਨੇਰ ਜਾ ਰਿਹਾ ਸੀ। ਮ੍ਰਿਤਕ ਦੋ ਬੱਚਿਆਂ ਦਾ ਪਿਤਾ ਅਤੇ ਚਾਰ ਭਰਾਵਾਂ ਦੇ ਵਿੱਚੋਂ ਸਭ ਤੋਂ ਵੱਡਾ ਭਰਾ ਸੀ। ਘਟਨਾ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਜਾਣਕਾਰੀ ਦੇ ਅਨੁਸਾਰ ਪਿੰਡ ਢੰਡੀ ਕਦੀਮ ਜਲਾਲਾਬਾਦ ਦੇ ਰਹਿਣ ਵਾਲੇ ਰੰਗਾ ਸਿੰਘ, ਜਿਹੜਾ ਕਿ ਲਗਭਗ ਬਿਆਲੀ ਸਾਲ ਦਾ ਸੀ, ਤੇ ਪਤਨੀ ਸੁਰਜੀਤਾ ਅਤੇ ਇੱਕ ਹੋਰ ਰਿਸ਼ਤੇਦਾਰ ਦੇ ਨਾਲ ਫਾਜ਼ਿਲਕਾ ਤੋਂ ਬੀਕਾਨੇਰ ਦੇ ਲਈ ਕੰਮ ਦੇ ਲਈ ਬੀਕਾਨੇਰ ਜਾਣ ਦੇ ਲਈ ਰੇਲ ਗੱਡੀ ਰਾਹੀਂ ਰਵਾਨਾ ਹੋਏ ਸੀ। ਜਦੋਂ ਰੇਲ ਗੱਡੀ ਤਕਰੀਬਨ ਪਿੰਡ ਘੱਲੂ ਦੇ ਨੇੜੇ ਪਹੁੰਚਦੀ ਹੈ ਤਾਂ ਉਸ ਦੀ ਅਚਾਨਕ ਤਬੀਅਤ ਵਿਗੜ ਗਈ ਤੇ ਉਹ ਰੇਲ ਗੱਡੀ ਦੇ ਡੱਬੇ ਦੀ ਜਿਹੜੀ ਖਿੜਕੀ ਹੈ ਉਸ ਕੋਲ ਆ ਜਾਂਦਾ ਹੈ। ਉੱਥੇ ਉਸ ਨੂੰ ਅਚਾਨਕ ਚੱਕਰ ਆ ਜਾਂਦਾ, ਜਿਸ ਕਰਕੇ ਉਹ ਰੇਲ ਗੱਡੀ ਤੋਂ ਡਿੱਗ ਜਾਂਦਾ ਹੈ। ਇਸ ਦੌਰਾਨ ਇੱਕ ਯਾਤਰੀ ਨੇ ਚੇਨ ਖਿੱਚੀ, ਉਸ ਨੇ ਉਸ ਵਿਅਕਤੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਉਸ ਦੇ ਪਰਿਵਾਰਕ ਮੈਂਬਰ ਅਤੇ ਹੋਰ ਲੋਕ ਰੇਲ ਗੱਡੀ ਤੋਂ ਹੇਠਾਂ ਉਤਰਦੇ ਨੇ, ਉਸ ਦੀ ਜਾਂਚ ਕਰਦੇ ਨੇ ਤਾਂ ਵਿਅਕਤੀ ਦੀ ਮੌਤ ਹੋ ਚੁੱਕੀ ਸੀ। ਸੂਚਨਾ ਮਿਲਣ ਦੇ ਉੱਤੇ ਅਬੋਹਰ ਜੀਆਰਪੀ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਕਾਰਵਾਈ ਕੀਤੀ ਗਈ। ਮ੍ਰਿਤਕ ਦੀ ਲਾਸ਼ ਨੂੰ ਅਬੋਹਰ ਹਸਪਤਾਲ ਦੇ ਮੁਰਦਾ ਘਰ ਦੇ ਵਿੱਚ ਰਖਵਾ ਦਿੱਤਾ ਗਿਆ।
ਨਾਲ ਆ ਰਹੀ ਸੀਗੀ, ਉਲਟੀ ਉਲਟੀ ਕਰਨ ਲੱਗਾ, ਬਾਰੀ ਚੋਂ ਜਿਹੜੀ ਇਹਦੀ ਬਾਰੀ ਚੋਂ ਡਿੱਗ ਪਿਆ ਜੀ।
ਜੀ।
ਤੇ ਇਹਦੀ ਮਿਸੇਜ ਨਾਲ ਸੀ, ਕੋਈ ਰੇਲ ਗੱਡੀ ਦੇ ਵਿੱਚ ਕੋਈ ਬੈਠਾ ਸੀ ਸਰਦਾਰ, ਉਹਨੇ ਚੈਨ ਖਿੱਚ ਕੇ ਤੇ ਉਹ ਰੇਲ ਗੱਡੀ ਰੋਕੀ ਹੈ ਜੀ। ਉੱਥੇ ਰੇਲ ਉੱਥੇ ਕੱਲੂ ਸਟੇਸ਼ਨ ਦੇ ਉੱਤੇ ਰੁਕੀ ਰਹੀ ਹੈ, ਦਸ ਪੰਦਰਾਂ ਮਿੰਟ ਰੁਕੀ ਰਹੀ ਹੈ ਰੇਲ।
ਹੂੰ। ਹੂੰ। ਜੀ।
ਉਹ ਫਿਰ ਰੇਲ ਦੇ ਉੱਪਰ ਉੱਪਰ ਆ ਕੇ ਅਸੀਂ ਚੈੱਕ ਕੀਤਾ, ਵਿਚਾਰੇ ਦੀ ਮੌਕੇ ਤੇ ਡੈਥ ਹੋ ਗਈ।
ਜੀ, ਹੁਣ ਪਰਿਵਾਰ ਮੌਕੇ ਤੇ ਪਹੁੰਚ ਗਿਆ ਜੀ?
ਹਾਂ, ਪਰਿਵਾਰ ਨੂੰ ਫੋਨ ਫਾਨ ਕੀਤੇ ਜੀ, ਪਰਿਵਾਰ ਹੁਣ ਜਿਹੜਾ ਮੌਕੇ ਤੇ ਹੁਣ ਪਹੁੰਚਿਆ ਸਾਰਾ ਜੀ।
ਠੀਕ।
ਇਹਦੀ ਮਿਸਿਸ ਸੀਗੀ ਨਾਲ ਤੇ ਬਾਕੀ ਸਵਾਰੀਆਂ ਦੇ ਇੱਕ ਨਾਲ ਇਹਨਾਂ ਦੇ ਜੇ ਕੋਈ ਕੰਮ ਕਰਨ ਜਾ ਰਹੇ ਸੀਗੇ ਟੰਡੀਆਂ ਪਿੰਡ ਤੋਂ ਤੇ ਇਹਦੇ ਰਾਜਸਥਾਨ ਦੇ ਪਿੰਡ ਤੋਂ, ਉਹਨਾਂ ਦੇ ਵਿੱਚ ਨਾਲ ਇੱਕ ਬੰਦਾ ਹੈਗਾ ਜੀ ਉੱਥੇ।
ਹੂੰ। ਠੀਕ।
ਮੌਕੇ ਦੇ ਉੱਤੇ।
ਤੇ ਉਧਰ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਬਹਾਦਰ ਦੇ ਵਿੱਚ ਬੀਤੀ ਦਿਨੀ ਹੋਏ ਇੱਕ ਮਹਿਲਾ ਦਾ ਕਤਲ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ ਤੇ ਉੱਥੇ ਹੀ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਜ਼ਿਲ੍ਹਾ ਗੁਰਦਾਸਪੁਰ ਦੇ ਪੁਲਿਸ ਥਾਣਾ ਪੁਰਾਣਾ ਸ਼ਾਲਾ ਦੇ ਵਿੱਚ ਮ੍ਰਿਤਕ ਮਹਿਲਾ ਸ਼ਲਿੰਦਰ ਕੌਰ ਦੇ ਪਰਿਵਾਰ ਦੇ ਬਿਆਨਾਂ ਦੇ ਉੱਤੇ ਐਨ ਆਰ I Niranjan Singh ਦੇ ਖਿਲਾਫ ਕਤਲ ਦਾ ਮਾਮਲਾ ਦਰਜ ਕੀਤਾ ਗਿਆ। ਆਰੋਪੀ ਫਰਾਰ ਦੱਸਿਆ ਜਾ ਰਿਹਾ ਸੀ ਤੇ ਉੱਥੇ ਹੀ ਪੁਲਿਸ ਥਾਣਾ ਪੁਰਾਣਾ ਸ਼ਾਲਾ ਦੀ ਥਾਣਾ ਇੰਚਾਰਜ ਕ੍ਰਿਸ਼ਮਾ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਫਰਾਰ ਆਰੋਪੀ ਨਿਰੰਜਨ ਸਿੰਘ, ਜੋ ਵਿਦੇਸ਼ ਭੱਜਣ ਦੀ ਕੋਸ਼ਿਸ਼ ਦੇ ਵਿੱਚ ਸੀ, ਦਿੱਲੀ ਏਅਰਪੋਰਟ ਤੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਉੱਥੇ ਹੀ ਥਾਣਾ ਇੰਚਾਰਜ ਨੇ ਵੀ ਦੱਸਿਆ ਕਿ ਇਸ ਮਾਮਲੇ ਦੀ ਤਫਤੀਸ਼ ਦੇ ਵਿੱਚ ਇਹ ਸਾਹਮਣੇ ਆਇਆ ਕਿ ਸਲਵਿੰਦਰ ਕੌਰ ਅਤੇ ਨਿਰੰਜਨ ਸਿੰਘ ਆਪਸ ਦੇ ਵਿੱਚ ਰਿਸ਼ਤੇਦਾਰ ਸੀ। ਲੋਹੜੀ ਵਾਲੇ ਦਿਨ ਇਹਨਾਂ ਦੇ ਵਿੱਚ ਕੋਈ ਮਾਮੂਲੀ ਤਕਰਾਰ ਹੋਈ ਤਾਂ ਨਿਰੰਜਨ ਸਿੰਘ ਦੇ ਵੱਲੋਂ ਸਲਵਿੰਦਰ ਕੌਰ ਦਾ ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ। ਉੱਥੇ ਹੀ ਪੁਲਿਸ ਦੇ ਵੱਲੋਂ ਨਿਰੰਜਨ ਸਿੰਘ ਨੂੰ ਗ੍ਰਿਫਤਾਰ ਕਰਕੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਅ, ਜੀ ਐਫ ਆਈ ਆਰ ਨੰਬਰ ਤਿੰਨ ਪੰਦਰਾਂ ਇੱਕ ਪੱਚੀ ਪੁਰਾਣਾ ਸ਼ਾਲਾ ਦੇ ਤਹਿਤ ਜਿਹੜਾ ਮੁਕੱਦਮਾ ਦਰਜ ਹੋਇਆ ਸੀ, ਉਹਦੇ ਵਿੱਚ ਡਿਸੀਜ਼ਡ ਸਲਿੰਦਰ ਕੌਰ ਜਿਹੜੇ ਹੈਗੇ ਉਹ ਅ, ਅ, ਮਤਲਬ ਐਕਸਪਾਇਰ ਹੋਏ ਸੀ ਤੇ ਇਹਦੇ ਵਿੱਚ ਅਸੀਂ ਅ, ਨਰਿੰਜਨ ਸਿੰਘ ਜੋ ਅਕਿਊਜ਼ਡ ਹੈ, ਸਿੰਗਲ ਅਕਿਊਜ਼ਡ ਹੀ ਸੀਗਾ, ਨਰਿੰਜਨ ਸਿੰਘ ਪੁੱਤਰ ਚਰਨ ਸਿੰਘ ਵਾਸੀ ਨਵਾਂ ਪਿੰਡ ਬਹਾਦਰ, ਇਹਨੂੰ ਅਸੀਂ ਅ, ਬੀਤੀ ਰਾਤ ਇਮੀਗ੍ਰੇਸ਼ਨ ਡਿਪਾਰਟਮੈਂਟ ਦਿੱਲੀ ਤੋਂ, ਆਈ ਜੀ ਆਈ ਏਅਰਪੋਰਟ ਦਿੱਲੀ ਤੋਂ ਅਰੈਸਟ ਕੀਤਾ ਜੀ। ਅਗਲੀ ਫਰਦਰ ਜਿਹੜੀ ਪ੍ਰੋਸੀਡਿੰਗਸ ਹੈ, ਇਹਨੂੰ ਆਪਾਂ ਕੋਰਟ ਦੇ ਵਿੱਚ ਪੇਸ਼ ਕਰਾਂਗੇ। ਫਰਦਰ ਜਿਹੜਾ ਵੀ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹਨੂੰ ਕਵਰ ਕੀਤਾ ਜਾਏਗਾ।
ਸੋ ਮੈਡਮ,
ਮਾਮਲਾ ਜੀ as per F I R ਹੀ ਜੋ ਪਹਿਲੇ ਦਿਨ ਗੱਲ ਸੀਗੀ, ਉਸ ਉਹੀ ਸਾਹਮਣੇ ਆਈ ਹੈ ਕਿ ਅ, ਇਹਨਾਂ ਦੀ ਆਪਸ ਦੇ ਵਿੱਚ ਦੋਨੋਂ ਸ਼ਰੀਕੇ ਦੇ ਵਿੱਚ ਰਿਲੇਟਿਵਸ ਲੱਗਦੇ ਨੇ ਤੇ ਡਿਸੀਜ਼ਡ ਸਲਿੰਦਰ ਕੌਰ ਤੇ ਆਪਣੇ ਅਕਿਊਜ਼ਡ ਨਿਰੰਜਨ ਸਿੰਘ, ਇਹਨਾਂ ਦੀ ਲੋਹੜੀ ਵਾਲੇ ਦਿਨ ਕਿਸੇ ਗੱਲ ਨੂੰ ਲੈ ਕੇ, ਛੋਟੀ ਮੋਟੀ ਗੱਲ ਨੂੰ ਲੈ ਕੇ ਬਹਿਸਬਾਜ਼ੀ ਕੋਈ ਹੋਈ, ਤਕਰਾਰ ਹੋ ਗਈ ਤੇ ਜਿਸ ਕਾਰਨ ਇਹ ਤੈਸ਼ ਵਿੱਚ ਆ ਕੇ ਇਹਨੇ ਅ, ਇਸ ਅ, ਇੰਨਾ ਵੱਡਾ ਸਟੈਪ ਜਿਹੜਾ ਉਠਾਇਆ।
ਠੀਕ ਹੈ। ਕਿ ਕਰੀਬ ਕਿੰਨੀ ਕੁ ਉਮਰ ਦਾ ਹੈਗਾ ਇਹ ਨਿਰੰਜਨ ਸਿੰਘ?
ਇਹ ਜੀ ਪਚਵੰਜਾ ਸੱਠ ਦੇ ਵਿੱਚ ਵਿੱਚ ਏਜ ਹੈਗੀ ਇਹਨਾਂ ਦੀ।
ਸੋ ਇਹ ਸੀ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਵਾਸਤੇ ਤੁਸੀਂ ਜੁੜੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਦਿਓ, ਧੰਨਵਾਦ।